ਤੁਸੀਂ ਵੇਖ ਰਹੇ ਹੋ punjab news 7। ਇਸ ਜਹਾਨ ਦੀ ਦੁਨੀਆਂਦਾਰੀ ਵਿੱਚ ਇੱਕ ਇਨਸਾਨ ਦੋ ਤਰ੍ਹਾਂ ਨਾਲ ਜ਼ਿੰਦਗੀ ਬਸਰ ਕਰਦਾ ਹੈ। ਪਿਆਰ ਉੱਥੇ ਕਰਦਾ ਹੈ ਜਿੱਥੇ ਉਸ ਨੂੰ ਸ਼ੋਹਰਤ ਮਿਲੇ, ਪਾਪ ਉੱਥੇ ਕਰਦਾ ਹੈ ਜਿੱਥੇ ਉਸ ਨੂੰ ਕੋਈ ਨਾ ਵੇਖੇ। ਗਰੀਬ ਗਊ ਦੀ ਰੱਖਿਆ ਕੌਣ ਕਰੇ? ਬੇਜਵਾਨ ਅਵਾਰਾ ਘੁੰਮਦੇ ਪਸ਼ੂਆਂ ਤੇ ਅੱਤਿਆਚਾਰ ਦੀ ਤਸਵੀਰ ਆਈ ਸਾਹਮਣੇ। ਇੱਕ ਬੇਜਵਾਨ ਅਵਾਰਾ ਸਾਨ੍ਹ ਦੇ ਕਿਸੇ ਵੱਲੋਂ ਉਸ ਦੀ ਬੱਖੀ ਦੇ ਵਿੱਚ ਸਰੀਆ ਮਾਰ ਦਿੱਤਾ ਗਿਆ। ਵਾਰਡ ਨੰਬਰ 1 ਗੁਰੂ ਅਰਜਨ ਦੇਵ ਕਲੋਨੀ ਦੇ ਮੁਹੱਲਾ ਵਾਸੀਆਂ ਵੱਲੋਂ ਅਵਾਰਾ ਪਸ਼ੂ ਦੇ ਮਗਰ ਭੱਜ ਕੇ ਉਸ ਦੀ ਬੱਖੀ ਦੇ ਵਿੱਚੋਂ ਵੱਜਿਆ ਹੋਇਆ ਸਰੀਆ ਕੱਢਿਆ ਅਤੇ 1 ਘੰਟੇ ਤੋਂ ਬਾਅਦ ਸਾਨ੍ਹ ਨੂੰ ਘੇਰ ਕੇ ਉਸ ਦੀ ਬੱਖੀ ਦੇ ਵਿੱਚੋਂ ਸਰੀਆ ਕੱਢਿਆ ਗਿਆ। ਵਾਰਡ ਨੰਬਰ 1 ਦੇ ਜਗਤਾਰ ਸਿੰਘ ਜੱਗੀ ਕਚੌਰੀਆ ਵਾਲਾ ਅਤੇ ਮੁਹੱਲਾ ਵਾਸੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਉਹਨਾਂ ਨੇ ਲੋਕਾਂ ਨੂੰ ਵੀ ਕਿਹਾ ਕਿ ਸਾਨੂੰ ਇਹੋ ਜਿਹੇ ਕਰਮ ਕਰਨ ਤੋਂ ਬਚਣਾ ਚਾਹੀਦਾ ਹੈ। Punjab news 7 report, Soni ਸਾਗੀ। ਬਾਬਾ ਜੀ, ਇਹ ਕਿਆ ਮਸਲਾ ਸੀਗਾ ਜੀ?
ਇਹ ਜੀ ਐਦਾਂ ਰੰਗੀਆਂ ਵੱਲੋਂ ਇੱਕ ਸਾਨ੍ਹ ਆਇਆ ਤਾ।
ਹਾਂਜੀ।
ਜਿਸ ਦੇ ਘੱਟੋ ਘੱਟ ਅੱਧਾ ਫੁੱਟ ਸੁੰਬਾ ਇਹ ਵਿੱਚ ਉਤਰਿਆ ਹੋਇਆ ਸੀ ਢੂਹੀ ਦੇ।
ਠੀਕ ਹੈ।
ਰੀੜ੍ਹ ਦੀ ਹੱਡੀ ਦੇ ਕੋਲ।
ਠੀਕ ਹੈ।
ਤੇ ਅੱਧਾ ਪੌਣੇ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਸਾਨ੍ਹ ਬਹੁਤ ਡਰਿਆ ਹੋਇਆ ਸੀ, ਇਹ ਕੱਢਿਆ ਸੀ।
ਠੀਕ ਹੈ ਜੀ।
ਮੁਹੱਲਾ ਵਾਸੀਆਂ ਦੇ ਸਹਿਯੋਗ ਨਾਲ। ਤੇ ਇਹ ਬਹੁਤ ਬੁਰੇ ਤਰੀਕੇ ਨਾਲ ਸਾਨ੍ਹ ਦੇ ਮਾਰਿਆ ਗਿਆ ਸੀ।
ਠੀਕ ਹੈ।
ਤੇ ਬਹੁਤ ਅਫਸੋਸ ਵਾਲੀ ਗੱਲ ਆ, ਬਹੁਤ ਨਿੰਦਣਯੋਗ ਗੱਲ ਆ ਵੀ ਗੂੰਗੇ ਧਾਨ ਨਾਲ ਜਾਨਵਰਾਂ ਨਾਲ ਇੱਦਾਂ ਦਾ ਵਿਹਾਰ ਹੋ ਰਿਹਾ। ਤੇ ਇਹਦਾ ਗੂੰਗਾ ਧਾਨ ਇਹਨੇ ਕਮਾ ਕੇ ਤਾਂ ਖਾਣਾ ਨਹੀਂ, ਇਹਨੇ ਤਾਂ ਖੇਤਾਂ 'ਚੋਂ ਹੀ ਖਾਣਾ ਜੀ। ਇਹ ਕਿਸਾਨਾਂ ਵਾਸਤੇ ਬਹੁਤ ਬੁਰੀ ਗੱਲ ਨੇ, ਜ਼ਾਲਮ ਬਣੇ ਹੋਏ ਆ ਤੇ ਤੁਹਾਡੇ ਸਾਹਮਣੇ ਆ।
ਸਰਕਾਰ ਤਾਂ ਕਹਿ ਰਹੀ ਹੈ ਵੀ ਅਸੀਂ ਇਹਨਾਂ ਦੀ ਰੱਖਿਆ ਵੀ ਕਰ ਰਹੇ ਹਾਂ।
ਕੋਈ ਰੱਖਿਆ ਨਹੀਂ ਹੋ ਰਹੀ ਜੀ। ਇੱਥੇ ਸਾਡੇ ਮੁਹੱਲੇ 'ਚ ਦੇਖ ਲਓ, ਬੱਚਿਆਂ ਨੂੰ ਖੌਫ ਹੈ, ਕੁੱਤੇ ਵੱਢਦੇ ਆ ਗਾਇਆਂ ਨੂੰ, ਠੀਕ ਆ। ਅਵਾਰਾ ਪਸ਼ੂ ਇੰਨੇ ਕੁ ਹੋ ਗਏ, ਬਹੁਤ ਜ਼ਿਆਦਾ ਤੰਗ ਆ ਜੀ। ਪਰ ਇਹਦਾ ਇਹ ਮਤਲਬ ਨਹੀਂ ਹੈਗਾ ਵੀ ਅਸੀਂ ਡਾਂਗਾਂ ਸੋਟੇ ਮਾਰੀਏ ਉਹਨਾਂ ਦੇ, ਸੂੰਬੇ ਮਾਰੀਏ, ਕਿਰਪਾਨਾਂ ਮਾਰੀਏ। ਇਹ ਤਾਂ ਬਹੁਤ ਗਲਤ ਗੱਲ ਆ ਤੇ ਬਹੁਤ ਨਿੰਦਣਯੋਗ ਗੱਲ ਆ ਜੀ।
ਹਾਂਜੀ।
ਇੱਦਾਂ ਦੀ ਇੱਕ ਘਟਨਾ ਪਹਿਲਾਂ ਵੀ ਹੋ ਗਈ ਜੀ, ਇਹ ਮੋੜ 'ਤੇ ਸਾਡੇ ਕਿਸੇ ਪਿੰਡ ਦੀ ਗੱਲ ਹੈ ਤੇ ਉਹਦੇ ਬਾਰੇ ਵੀ ਅਸੀਂ ਕਾਫੀ ਮੁਸ਼ੱਕਤ ਕਰੀ ਵੀ ਸਾਨੂੰ ਕੋਈ CCTV photo ਮਿਲ ਜਾਵੇ ਜਾਂ ਕਿਵੇਂ ਵੀ ਉਹ ਬੰਦੇ ਦੇ ਖਿਲਾਫ ਕਾਰਵਾਈ ਹੋਵੇ, ਪਰ ਕੋਈ ਐਕਸ਼ਨ ਨਹੀਂ ਲਿਆ ਗਿਆ, ਕੋਈ ਕਾਰਵਾਈ ਨਹੀਂ ਹੋਈ ਉਹਦੇ ਖਿਲਾਫ।
ਹਾਂਜੀ, ਕਿਆ ਕਹਿਣਾ ਚਾਹੁੰਦੇ ਹੋ?
ਬੇਨਤੀ ਹੈ ਜੀ, ਇਹ ਚੀਜ਼ਾਂ ਨਾ ਹੋ ਕਰੀਆਂ ਜਾਣ।